ਤੁਸੀਂ ਦੇਖ ਰਹੇ ਹੋ ਜੀ, ਮੁੱਖ ਆਂਗਣਵਾੜੀ ਦੇ ਲੈਂਟਰ ਪੈ ਰਹੇ ਨੇ ਪਿੰਡ ਛਾਜਲੀ ਦੇ ਵਿੱਚ। ਵਿਕਾਸ ਕਾਰਜ ਜ਼ੋਰਾਂ ਤੇ ਚੱਲ ਰਹੇ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਲਾਈਵ, ਜੋ ਕਿ ਆਂਗਣਵਾੜੀ ਦੇ ਲੈਂਟਰ ਪੈਣਾ ਹੈ, ਮੁੱਖ ਆਂਗਣਵਾੜੀ ਲੈਂਟਰ ਬਣ ਰਿਹਾ ਜੀ ਇਹ।
ਵੰਡ ਪਹਿਲਾਂ ਮੈਂ ਵੰਡ ਦਿੰਦਾ।
ਫੋਟੋ ਤਾਂ ਖਿੱਚ ਦੇ ਇੱਕ ਓਏ। ਜਮਾ ਹੀ ਕਹਿਣਾ ਪੈਂਦਾ ਤੈਨੂੰ ਕੀ।
ਖਿੱਚ ਰਿਹਾ, ਖਿੱਚ ਰਿਹਾ, ਚਲੋ।
ਖਿੱਚਦੀ ਜੀ। ਚੱਲ।
ਲਿਆਓ ਜੀ ਪ੍ਰਸ਼ਾਦ।
ਤੁਸੀਂ ਦੇਖ ਰਹੇ ਹੋ ਜੀ, ਜੋ ਕਿ ਮੁੱਖ ਆਂਗਣਵਾੜੀ ਦਾ ਅੱਜ ਲੈਂਟਰ ਪੈ ਰਿਹਾ। ਬਾਕੀ ਗੱਲਬਾਤ ਕਰਦੇ ਆ ਸਰਪੰਚ ਸਾਹਿਬ ਗੁਰਬਖਸ਼ ਸਿੰਘ ਜੀ ਨਾਲ। ਹਾਂ ਜੀ ਸਰਪੰਚ ਸਾਹਿਬ, ਇਹਦੇ ਬਾਰੇ ਦੱਸੋ ਜਿਹੜੀ ਆਂਗਣਵਾੜੀ ਤਿਆਰ ਹੋ ਰਹੀ ਆ ਤੇ ਲੈਂਟਰ ਪੈ ਰਹੇ ਨੇ।
ਇਹ ਵੋਟਾਂ ਤੋਂ ਪਹਿਲਾਂ ਸਾਡਾ ਵਾਅਦਾ ਕਰਿਆ ਹੋਇਆ ਸੀ ਆਂਗਣਵਾੜੀ ਸੈਂਟਰ ਵਾਲਿਆਂ ਨੇ, ਮੇਨ ਆਂਗਣਵਾੜੀ ਸੈਂਟਰ ਹੈ ਪਿੰਡ ਦਾ।
ਅੱਛਾ ਜੀ।
ਸਾਡੇ ਸੱਤ ਥਾਵੇਂ ਸੈਂਟਰ ਨੇ ਪਿੰਡ ਦੇ। ਪਹਿਲਾਂ ਅਸੀਂ ਬਣਾਤਾ, ਹੌਲੀ ਹੌਲੀ 5 ਸਾਲਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਬਣਾਈਏ।
ਠੀਕ ਹੈ ਜੀ। ਤੇ ਅੱਜ ਲੈਂਟਰ ਪੈ ਰਹੇ ਨੇ ਇਹਦੇ?
ਅੱਜ ਲੈਂਟਰ ਪੈ ਰਿਹਾ, 800 ਫੁੱਟ ਏਰੀਆ।
ਅੱਛਾ ਜੀ।
ਤੇ ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਪਿੰਡ ਦੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਸਾਥ ਦੇ ਰਹੇ ਨੇ। ਅਸੀਂ ਹੋਰ ਵੀ ਕਹਿੰਦੇ ਹਾਂ ਵੀ ਪਿੰਡ ਦੇ ਲੋਕ ਸਾਨੂੰ ਵੱਧ ਤੋਂ ਵੱਧ ਸਾਥ ਦੇਣ, ਵੱਧ ਤੋਂ ਵੱਧ ਪਿੰਡ ਦੇ ਕੰਮ ਕਰੀਏ। ਸਾਰੀ ਪੰਚਾਇਤ, ਸਾਰੇ ਮੈਂਬਰ, ਸਾਰੇ ਪੂਰੇ ਜੱਜ ਕੇ ਕੰਮ ਕਰ ਰਹੇ ਨੇ, ਸਾਰੇ ਦੋਸਤ ਮਿੱਤਰ ਸਾਰੇ ਨਾਲ ਨੇ ਹਰ ਟਾਈਮ। ਪਹਿਲਾਂ ਵਾਂਗੂ ਲੋਕਾਂ ਨੂੰ ਨਾਲ ਲੈ ਕੇ ਕੰਮ ਕਰਦੇ ਹਾਂ।
ਠੀਕ ਹੈ ਜੀ। ਹਾਂਜੀ ਜੀਤ ਸਿੰਘ ਜੀ, ਕੀ ਕਹੋਗੇ ਜੋ ਸਰਪੰਚ ਗੁਰਬਖਸ਼ ਸਿੰਘ ਖੰਗੂੜਾ ਜੀ ਨੇ ਕੰਮ ਚਲਾਏ ਹੋਣੇ ਆਪਣੇ ਰੋਜ਼ਾ ਬੱਤੀ ਚ?
ਸਰਪੰਚ ਸਾਹਿਬ ਨੇ ਆਂਗਣਵਾੜੀ ਵਾਲਾ ਕੰਮ ਛੇੜ ਕੇ ਫੂਲ ਚੜ੍ਹਾਤਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਦੀ ਸੋਚ ਹੈ ਜਿਹੜੀ ਉਹ ਵੱਖਰੀ ਹੈ ਵੀ ਹਰੇਕ ਬੱਚੇ ਜਿੱਥੇ ਆਉਣੇ ਨੇ, ਜਾਣੇ ਨੇ, ਸਭ ਦਾ ਕੰਮ ਓਕੇ ਹੋ ਜੇ। ਸਕੂਲਾਂ ਤੇ ਵੀ ਖਿਆਲ ਹੈ, ਪਿੰਡ ਦਾ ਵੀ ਖਿਆਲ ਹੈ। ਇਹ ਆਪਣੀ ਚਾਲ ਨਾਲ ਚੱਲਣਗੇ, ਜਿਵੇਂ ਸਰਕਾਰ ਇਹਨਾਂ ਨੂੰ ਕਹੂਗੀ ਉਸੇ ਲੋਟ ਕਰਾਂਗੇ, ਬਾਕੀ ਪਿੰਡ ਦੇ ਲੋਕਾਂ ਦੇ ਨਾਲ ਨੇ।
ਸਰਪੰਚ ਸਾਹਿਬ, ਜੋ ਪਿੰਡ ਦੇ ਕੰਮ ਨੇ ਕਿੰਨੇ ਕੁ ਹੋ ਗਏ ਜੀ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਸਾਰਿਆਂ ਤੋਂ ਪਹਿਲਾਂ ਜਦੋਂ ਸਾਨੂੰ ਨਗਰ ਨੇ ਪੰਚਾਇਤ ਨੂੰ ਚੁਣਿਆ, ਨਵੀਂ ਪੰਚਾਇਤ ਨੂੰ, ਸਾਰਿਆਂ ਤੋਂ ਪਹਿਲਾਂ ਅਸੀਂ ਸੰਗਤੀ ਵਾਲਾ ਰੋਡ ਤੇ ਪਾਈਪਲਾਈਨ ਦਾ ਕੰਮ ਕਰਿਆ। ਉਸ ਤੋਂ ਬਾਅਦ ਅਸੀਂ ਉਰੇ ਆਂਗਣਵਾੜੀ ਦਾ ਕੰਮ ਸ਼ੁਰੂ ਕਰਿਆ 21 ਤਰੀਕ ਨੂੰ। ਉਸ ਤੋਂ ਬਾਅਦ ਜਵੰਦੇ ਵਾਲੇ ਪਏ ਤੇ ਪਾਈਪਲਾਈਨ ਦਾ ਕੰਮ ਉਹ ਸ਼ੁਰੂ ਹੋਇਆ। ਉਸ ਤੋਂ ਬਾਅਦ ਪਿੰਡ 'ਚ ਵਿੱਕੀ ਵਾਲੀ ਗਲੀ, ਉਸ ਤੋਂ ਬਾਅਦ ਸਮਰਾਓ ਬੱਤੀ 'ਚ ਨਾਲਾ ਗੁਰੂ ਘਰ ਦੇ ਸਾਹਮਣੇ, ਤੇ ਉਸ ਤੋਂ ਬਾਅਦ ਸੇਵਕ ਮੈਂਬਰ ਦੇ ਵਾਰਡ 'ਚ ਗੁਰਮੇਲੇ ਵਾਲੀ ਗਲੀ, ਉਹ ਤਿਆਰ ਹੈ, ਉਹ ਲਗਭਗ ਕੱਲ੍ਹ ਨੂੰ ਬਣ ਜੂਗੀ। ਹੁਣ ਆਪਣੀ ਕੋਆਪਰੇਟਿਵ ਸੋਸਾਇਟੀ ਦੇ ਵਾਲਾ ਜਿਹੜਾ ਚੌਂਕ ਹੈ, ਉਹਦੇ ਆਲੇ ਦੁਆਲੇ ਚੌਂਕ ਵਧੀਆ ਦਿਖੇ, ਉੱਥੇ ਇੱਟ ਪੈ ਰਹੀ ਹੈ। ਬਾਕੀ ਹੋਰ ਕੰਮ ਜਿਵੇਂ ਨਵੇਂ ਨਾਲੇ ਨੇ ਜਾਂ ਨਵੇਂ ਮੰਤਰੀ ਸਾਹਿਬ ਕੱਲ੍ਹ ਆਏ ਤੇ ਉਹ ਵੀ ਸਟੇਡੀਅਮ ਵਾਸਤੇ ਵੀ ਕਹਿ ਕੇ ਗਏ ਨੇ, ਪਾਰਕ ਵਾਸਤੇ ਵੀ ਤੇ ਵਾਟਰ ਵਰਕਸ ਵਾਸਤੇ ਵੀ, ਉਹਨਾਂ ਤੇ ਵੀ ਲੱਗੇ ਹੋਏ ਆ। ਬਾਕੀ ਪਿੰਡ ਦੇ ਕੰਮ ਗਲੀਆਂ ਨਾਲੀਆਂ ਰੂਟੀਨ ਚੋਂ ਸਾਰੇ ਕਰੀ ਜਾਵਾਂਗੇ।
ਬਾਕੀ ਉਹ ਪਾਣੀ ਵਾਲੀ ਟੈਂਕੀ ਬਾਰੇ ਅਪਡੇਟ ਕੀ ਅਪਡੇਟ ਚੱਲ ਰਹੀ ਹੈ?
ਪਾਣੀ ਵਾਲੀ ਟੈਂਕੀ ਦਾ ਨਕਸ਼ਾ ਬਣ ਕੇ ਆਪਣੇ ਲਵੇ ਆ ਗਿਆ, 45 ਕਿਲੋਮੀਟਰ ਦਾ ਨਕਸ਼ਾ ਹੈ। ਫਾਈਲ ਸਾਡੀ ਐਕਸ਼ਨ ਸਾਹਿਬ ਲਵੇ ਆ। ਹੁਣ ਅਸੀਂ ਨੇ ਪੰਚਾਇਤ ਵੱਲੋਂ ਖਾਤਾ ਖੁਲਾ ਕੇ ਉਹ ਜਿਹੜਾ ਖਰਚ ਹੋਣਾ ਕੁਝ ਵੀ ਲੱਖ 2 ਲੱਖ ਰੁਪਈਆ, ਉਹਦਾ ਫੰਡ ਉਹ 'ਚ ਧਰਨਾ ਹੈ। ਉਹ 'ਚ ਫੰਡ ਧਰ ਕੇ ਉਹਦਾ ਖਰਚ ਕਰਕੇ ਜੇ ਛੇਤੀ ਤੋਂ ਛੇਤੀ ਪਾਈਪਲਾਈਨ ਪਾ ਕੇ ਵਾਟਰ ਵਰਕਸ ਦਾ ਕੰਮ ਸ਼ੁਰੂ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ। ਕੰਮ ਚੱਲ ਰਹੇ ਨੇ ਜੰਗੀ ਪੱਧਰ ਤੇ ਵਾਰਡ ਨੰਬਰ 5 ਚ, ਕੀ ਕਹੋਗੇ?
ਕੰਮ ਤਾਂ ਵੀਰੇ ਯਾਰ ਸਾਰੇ ਪੰਚਾਇਤ ਦੇ ਸਹਿਯੋਗ ਨਾਲ, ਸਾਰੇ ਅਸੀਂ 13 ਦੇ ਮੈਂਬਰ, 14ਵਾਂ ਸਰਪੰਚ, ਸਾਰੇ ਇਕੱਠੇ ਆ। ਸਾਡਾ ਸਾਰਿਆਂ ਦਾ ਇੱਕੇ ਮਕਸਦ ਆ ਵੀ ਜਿਵੇਂ ਆਪਾਂ ਲੋਕਾਂ ਨਾਲ ਵਾਅਦੇ ਕਰੇ ਨੇ, ਜਿੰਨੀ ਵੀ ਕੰਮ ਕਰ ਰਹੇ ਹਾਂ, ਕੋਸ਼ਿਸ਼ ਅਸੀਂ ਪੂਰੀ ਕਰ ਰਹੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਅਸੀਂ ਵੋਟਰਾਂ ਨੂੰ ਜਿਵੇਂ ਵਾਅਦੇ ਕਰੇ ਨੇ, ਇੱਕ ਵੀ ਲਾਂਭਾ ਨਹੀਂ ਆਉਣ ਦਿੰਦੇ।
ਜੰਗੀ ਪੱਧਰ ਤੇ ਕੰਮ ਚਲਾਉਂਗੇ?
ਕੰਮ ਜੰਗੀ ਪੱਧਰ ਤੇ ਕਰਾਂਗੇ ਜੀ। ਜਿਵੇਂ ਪਹਿਲਾਂ ਮੰਦਰ ਕੋਲੇ ਨਰਕ ਤੀ ਜੀ, ਪੁਲੀਆਂ ਬਣਾਤੀਆਂ ਆ, ਵਿੱਕੀ ਬਾਈ ਵਾਲੀ ਗਲੀ ਬਣਾਈ ਆ, ਹੁਣ ਇਹ ਸਟੋਰ ਵਾਲਾ, ਜਿੰਨਾ ਵੀ ਜ਼ੋਰ ਲਾ ਰਹੇ ਹਾਂ ਵੀ ਇਹਨੂੰ ਵਧੀਆ ਬਣਾਈਏ ਸਾਡੇ ਵਾਰਡ ਨੂੰ। ਪਹਿਲਾਂ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਅਸੀਂ 24 ਘੰਟੇ ਹਾਜ਼ਰ ਹਾਂ ਵੋਟਰਾਂ ਵਾਸਤੇ।
ਠੀਕ ਹੈ ਜੀ, ਧੰਨਵਾਦ।